ਮੰਜਮਣ ਜੀ 13 ਸਾਲ ਬਾਅਦ ਇਨਸਾਫ ਮਿਲਿਆ ਕੀ ਕਹਿਣਾ ਚਾਹੋਗੇ ਮੈਨੂੰ ਬਹੁਤ ਖੁਸ਼ੀ ਆ ਕਿ ਮੈਨੂੰ 13 ਸਾਲ ਬਾਅਦ ਇਨਸਾਫ ਮਿਲਿਆ ਔਰ ਮੈਂ ਆਪਣੇ ਅੰਮ੍ਰਿਤਪਾਲ ਧਾਨ ਜੀ ਦਾ ਬਹੁਤ ਦਿਲੋਤਨਵਾਦ ਕਰਦੀ ਆ ਕਿ ਜਿੰਨਾਂ ਨੇ ਬਿਨਾਂ ਕਿਸੇ ਲਾਲਚ ਤੇ ਇੰਨੀਆਂ ਕਠਿਨਾਈਆਂ ਸਹਿ ਕੇ ਸਿਰਫ ਆਪਣੇ ਪੇਸ਼ੇਂ ਜਿਹੜਾ ਉਹਨਾਂ ਨੇ अहमियत ਦਿੱਤੀ ਔਰ ਮੈਨੂੰ ਅੱਜ ਇਨਸਾਫ ਲੈ ਕੇ ਤਾਂ ਮੇਰੇ ਨਾਲ ਓਡੇ ਨਾ ਓਡਾ ਲੱਗੇ ਲੱਗੇ ਮਾਨਯੋਗ ਅਦਾਲਤ ਦੇ ਫੈਸਲੇ ਨੂੰ ਕਿਸ ਤਰ੍ਹਾਂ ਵੇਖਦੇ ਮੈਂ ਮੈਂ ਤਾਂ ਪੂਰਾ ਮੈਨੂੰ ਭਰੋਸਾ ਹੈ ਮਾਨਯੋਗ ਭੋਰਤੇ ਵੀ ਜੇ ਆਜ ਉਹਨਾਂ ਨੇ ਸਜ਼ਾ ਸਨਾਈ ਹੈ ਔਰ ਵੱਤ ਤੋਂ ਵੱਤ ਜੜਾ ਆ ਉਹਨਾਂ ਨੂੰ ਸਹਾ ਦੇ ਕੇ ਜਿਹੜਾ ਹੁਣ ਅੱਗੇ ਵੀ ਮੇਰਾ ਸਾਥ ਦੇਣੀ ਕਿਉਂਕਿ ਮੈਨੂੰ ਕਾਨੂੰਨ ਤੇ ਪੂਰਾ ਭਰੋਸਾ ਹੈ। ਮੈਂ ਜੀ ਵੇਖਿਆ ਜਾਵੇ ਤਾਂ ਐਸੀ ਭਾਈਚਾਰੇ ਨੂੰ ਬਹੁਤ ਘੱਟ ਇਨਸਾਫ ਮਿਲਦੇ ਆ ਪਰ ਤੁਹਾਡਾ ਵੀ ਸੰਘਰਸ਼ ਬਹੁਤ 13 ਸਾਲ ਲੰਮਾ ਹੋਇਆ ਵਾ। ਉਸ ਤੇ ਕੀ ਕਹਿਣਾ ਚਾਹੁੰਦੇ ਜੀ? ਮੈਂ ਆਪਦੇ ਚੈਨਲ ਦੇ ਮਾਧਿਅਮ ਰਹਿ ਗਸਣਾ ਚਾਹੁੰਦੀ ਆ ਕਿ ਮੈਂ ਇੰਨੀਆਂ ਕਹਾਣੀਆਂਆਂ ਦੇਖੀਆਂ ਇਥੋਂ ਤੱਕ ਕਿ ਮੈਨੂੰ ਮਾਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ। ਮੇਰੇ ਪਰਿਵਾਰ ਨੂੰ ਕੁੱਟਿਆ ਗਿਆ, ਮਾਰਿਆ ਗਿਆ, ਲਤਾੜਿਆ ਗਿਆ। ਪਰ ਅਸੀਂ 13 ਸਾਲ ਨਾ ਕਈ ਯਾਰ ਇੱਕ ਟਾਈਮ ਦੀ ਰੋਟੀ ਖਾਦੀ ਤੇ ਇੱਕ ਟਾਈਮ ਨਹੀਂ ਖਾਦੀ ਜੀ ਔਰ ਮੇਰੇ ਬਾਪਾ ਔਰ ਮੇਰੇ ਬ੍ਰਦਰ ਸਾਡੀ ਬਾਂਦ ਦੀ ਬਾਗ ਨੇ ਐਸ ਉਹਨਾਂ ਦੇ ਰੈਂਟ ਤੇ ਰਹਿੰਨੇ ਨੇ ਤੇ ਅੱਜ ਖੁਸ਼ੀ ਬਹੁਤ ਆ ਆਸੂ ਆ ਰਹੇ ਦੁੱਖ ਦੇ ਨਹੀਂ ਆ ਕਿਉਂਕਿ ਅੱਜ ਖੁਸ਼ੀ ਵਿਆ ਮੈਂ ਖਾ ਲਿਆ ਇਸ ਘਰ ਕੇ ਲੋਕ ਜਿਹੜੇ ਸਾਡੇ ਗਰੀਬ ਨੇ ਉਹਨਾਂ ਨੂੰ ਰਾਸਤੇ 'ਚ ਹੀ ਮਾਰ ਦਿੱਤਾ ਜਾਂਦਾ ਰਾਸਤੇ 'ਚ ਹੀ ਉਹਨਾਂ ਦਾ ਜਿਹੜਾ ਗਲਤ ਕਰ ਦਿੱਤਾ ਜਾਂਦਾ ਡਰਦੇ ਲੋਕ ਬੈਠ ਜਾਂਦੇ ਨੇ ਤੇ ਮਰ ਮੈਂ ਏ ਮਨ ਚ ਧਾਰਿਆ ਸੀ ਕਿ ਮਰਨਾ ਇੱਕ ਦਿਨ ਇਹਨਾਂ ਇਨਸਾਨ ਨੇ ਅਸੀਂ ਇਨਸਾਫ ਲੈ ਕੇ ਮਰਨਾ ਹੈ। ਜੀ। ਔਰ ਸੱਚ ਦੇ ਰਾਹ ਤੇ ਚੱਲਣਾ ਹਮੇਸ਼ਾ ਇਨਸਾਫ ਲੈਣਾ ਹੈ। ਝੂਠ ਪਹਿਣੀ ਆ ਸੱਚੀ ਸੀ ਤੇ ਅੱਜ ਨੂੰ ਇਨਸਾਫ ਨਹੀਂ ਆਇਆ। ਜੀ। ਮੈਂ ਕਿਹੜੇ ਦੋਸ਼ੀ ਇੱਕ ਜਿਹੜਾ ਆਪ ਤੋਂ ਐਮ.ਐਲ.ਏ ਵੀ ਆ ਉਸ ਦਾ ਕੀ ਨਾਮ ਏ? ਮਨਜਿੰਦਰ ਸਿੰਘ ਫਸਾਬਾ ਜੀ ਲਾਲਪੁਰਾ ਜਿਹਨੂੰ ਕਹਿ ਦਿੰਦੇ ਹੁਣ। ਜੀ। ਐਮ.ਐਲ.ਏ ਖਡੂਰ ਸਾਹਿਬ ਹਲਕਾ ਤਰਨਤਾਰ ਤੋਂ ਜ ਆਮ ਆਦਮੀ ਪਾਰਟੀ ਜਿਨ੍ਹਾਂ ਨੂੰ ਅੱਜ ਸਜ਼ਾ ਹੋਈ ਹੈ। ਜੀ। हां जी बाबा जी लंबा शंकर स्टो बाद आज जित होई की कहना चाहंदे हां जी जवाहर मिकी जे हरियाणा जी भाई, का भाई दे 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 दे। जी काका साहब भाई मेरी सो पिछले लगातार 13 सालों ਤੋਂ ਇਹ ਜਿਹੜੀਆਂ ਕੇਸਵਰ ਸੀਗੇ ਜਿਹੜੇ ਉਹਨਾਂ ਬਹੁਤ ਜ਼ਿਆਦਾ ਤੁਮਕਾਇਆ ਡਰਾਇਆ ਖੋਪ ਯਾਨਕਿ ਆਪਣੀ ਵੱਲੋਂ ਦਿਖਾਇਆ ਪਰ ਜਿੱਥੇ ਸਮਾਜ ਦੀ एकता अखंडता ने इच ਸਭ ਤੋਂ ਵੱਡਾ ਯਤਨ ਕੀਤਾ ਕਿ ਸਮਾਜ ਵੱਲੋਂ ਹਮੇਸ਼ਾ ਸਮਝਾਇਆ ਗਿਆ ਤੁਸੀਂ ਰਹਿਣਾ ਤੇ ਅੱਜ ਉਹ ਲੜਾਈ ਜਿਹੜੀ ਆ ਉਹ ਸਮਾਜ ਦੀ ਤਾਕਤ ਨਾਲ ਇਹ ਕੋਰਟ ਦੇ ਇਨਸਾਬ ਨਾਲ ਬਾਬਾ ਸਾਹਿਬ ਡਾਕਟਰ ਬੀ ਆਰ ਅੰਬਲੀਕਰ ਸਾਹਿਬ ਦੇ ਸੰਵਿਧਾਨ ਦੇ ਕਾਨੂੰਨਾਂ ਜਿਹੜਾ ਆ ਸਾਨੂੰ ਅੱਜ 13 ਸਾਲ ਬਾਅਦ ਜਿਹੜਾ ਆ ਮੰਡיו ਕੋਰਟ ਦिलाRenderTarget ਨੂੰ ਵੱਲੋਂ ਜਿਹੜਾ ਦੋਸ਼ੀ ਆ ਉਹਨਾਂ ਨੂੰ ਜਿਹੜਾ ਆ ਉਹ ਦੋਸ਼ੀ ਿਕਰਾਰ ਕਰ ਦਿੱਤਾ ਗਿਆ ਸੋ ਇਹਦੇ ਨਾਲ ਨਾਲ ਮੈਂ ਦੱਸਣਾ ਚਾਹੁੰਦਾ ਕਿ ਵੇਖੋ ਭਾਵੇਂ ਦੋਸ਼ੀ ਸਿਆਸਤਦਾਨ ਸੀਗੇ ਜੀ ਯਾਨੀ ਕਿ ਹਰਕਾ ਬਣਾਇਆ ਗਿਆ ਬਦਾਨ ਸਭਾ ਹਰਕਾ ਕਾਨੂੰਨ ਸਾਹ ਤੋਂ ਐਮ ਐਲ ਏ ਮਨਜਿੰਦਰ ਸਿੰਘ ਲਾਲਪੁਰਾ ਅਤੇ ਪੁਲਿਸ ਮੁਲਾਜ਼ਮ ਇਨਾ ਵੱਲੋਂ ਭਾਵੇਂ ਸੰਦਰਾ ਗਿਆ ਸੀਗਾ ਲੱਪੇ ਮਾਰੇ ਗਿਆ ਭਾਵ ਤੇ ਆਪਣੀ ਵੱਲ ਫੇਸ ਫੇਸ ਤੋਂ ਪਿੱਛੇ ਹਟਣ ਲਈ ਕਿਹਾ ਗਿਆ ਪਰ ਇੱਥੇ ਮੈਂ ਆਪਣੇ ਮਿਸਰੀ ਆਪਣੇ ਤੇ ਪੂਰੀ ਫੈਮਿਲੀ ਜਿਨ੍ਹਾਂ ਨੇ ਇਹ ਲੜਾਈ ਜਿਹੜੀ ਆ ਸਮਾਜ ਦੀ ਜਿੱਤ ਕਰਨ ਦੀ ਜੜੀ ਅਤੇ ਆਪਣੇ ਭਾਈਚਾਰੇ ਚ ਸਭ ਤੋਂ ਵੱਡੀ ਇਹ ਮਸਾਲਾ ਹੀ ਕਹਦਾ ਕੰਮ ਚ ਉਹਨੇ ਮਰ ਬ੍ਰਿੰਦਰ ਕੋਸਮਾ ਵੱਲੋਂ ਹੌਣ ਵਾਲੇ ਸਮੇਂ 'ਚ ਜਿੱਥੇ ਵੀ ਕਿਤੇ ਸਾਡੇ ਪਰਿਵਾਰ ਨਾਲ ਤਕਰਾ ਹੁੰਦਾ ਮੈਂ ਉਹਨਾਂ ਨੂੰ ਅਪੀਲ ਕਰਦਾ ਕਿ ਤਕੜੇ ਹੋ ਕੇ ਤੁਸੀਂ ਲੜਾਈ ਲੜਨੀ ਆ ਤਾਂ ਜੋ ਆਪਾਂ ਜਿੱਤ ਕੇ ਜਿਹੜਾ ਅਸੀਂ ਇੱਕ ਦੇ ਵਿੱਚ ਵੀ ਸਜਾ ਕਰਾਈਏ ਕਿਉਂਕਿ ਆ ਜੀ ਸ਼ਡਿਊਲ ਕਾਸਟ ਦੇ ਵਿੱਚ ਜਿਹੜੀ ਆ ਉਹ ਤਰਨ ਤਰਨ ਅਦਾਲਤ ਨੇ ਜਿਹੜੀ ਆ ਉਹ ਦੋਸ਼ੀ ਘਰਾ ਕਰ ਦਿੱਤਾ ਮੇਰਾ ਬਾਬਾ ਜੀ ਕੁੱਲ ਦੋਸ਼ੀ ਕਿੰਨੇ ਆ ਤੇ ਟੋਟਲ ਦੋਸ਼ੀ 13 ਸੀ ਕਿ ਜਿਹਦੇ ਵਿੱਚ ਇੱਕ ਦੀ ਡੈਥ ਹੋ ਗਈ ਆ 12 ਦੋਸ਼ੀ ਹਨ ਜਿਹੜਾ ਉਹ ਦੋਸ਼ੀ ਘਰਾ ਕਰ ਦਿੱਤਾ ਗਿਆ ਜਿਹਦੇ ਵਿੱਚੋਂ 9 ਦੋਸ਼ੀਆਂ ਨੂੰ ਜਿਹੜਾ ਆ ਉਹ ਅ ਅਸਿਆਤ ਦੇ ਅਧੀਨ ਤੇ ਵੱਖ-ਵੱਖ ਧਾਰਾਵਾਂ ਦੇ ਅਧੀਨ ਸਜਾ ਹੋਈ ਹੈ 3 ਦੋਸੀ ਜਿਹੜੇ 80 ਸੀਗੇ ਉਹਨਾਂ ਨੂੰ ਜਿਹੜਿਆ 323 560 48 190 ਅਤੇ ਹੋਰ ਧਾਰਾਵਾਂ ਦੇ ਅਧੀਨ ਜਿਹੜਿਆ ਉਹ ਸਜਾ ਮਾਂਜੋਕ ਅਦਾਲਤ ਦਾ ਧੰਨਵਾਦ ਕਰਨ ਚਾਹੀਦਾ ਹੈ ਤੇ ਇੱਥੇ ਆਪਣੇ 바ਵਾ ਸਾਹਿਬ ਅੰਬੇਦਕਰ ਸਾਹਿਬ ਦੇ ਕਾਨੂੰਨ ਦਾ ਧੰਨਵਾਦ ਕਰਦਾ ਜਿੰਨ੍ਹਾਂ ਦੀ ਬਦੌਲਤ ਗਰੀਬਾਂ ਮਜ਼ਲੂਮਾਂ ਤੇ ਬੇਸਹਾਰੇ ਲੋਕਾਂ ਨੂੰ ਜਿਹੜਾ ਆ ਉਹ ਇਨਸਾਫ ਮਿਲਦਾ ਸੋ ਇਸ ਕਰਕੇ ਮੈਂ ਤੇ 바ਵਾ ਸਾਹਿਬ ਅਮਰ ਰਹਿਤੇ 바ਵਾ ਸਾਹਿਬ ਵੀ ਜੈ ਕਹੂੰਗਾ ਜਿੰਨ੍ਹਾਂ ਦੀ ਬਦੌਲਤ ਜਿਹੜਾ ਆ ਸਾਡੇ ਵੀ ਗਰੀਬ ਪਰਿਵਾਰਾਂ ਨੂੰ ਜਿਹੜਾ ਆ ਮਾਂਜੋਕ ਕੋਰਟ ਵੱਲੋਂ ਜਿਹੜਾ ਇਨਸਾਫ ਦਿੱਤਾ ਜਾਂਦਾ ਪਰਿਵਾਰ ਦੇ ਨਾਲ ਨਾਲ ਸਮਾਜ ਦੀ ਵੀ ਜਿੱਤ ਹੋਈ ਬਿਲਕੁਲ ਜੀ ਇਹ ਤੇ ਭਾਈਚਾਰੇ ਦੀ ਜਿੱਤ ਹੈ ਕਿਉਂਕਿ 80 ਐਕਟ ਸ਼ੈਡੂਲ ਕਾਸਟ ਐਕਟ ਦੇ ਵਿੱਚ ਸਜ਼ਾ ਹੋਣੀ ਇਹ ਸਾਰੇ ਸਾਰੇ ਸਮਾਜ ਮੇਰੇ ਦੀ ਜਿੱਤ ਹੈ ਗਰੀਬ ਆਸੀ ਭਾਈਚਾਰੇ ਦੀ ਜਿੱਤ ਹੈ ਇਸ ਤੇ ਅਸੀਂ ਬਹੁਤ ਧੰਨਵਾਦ ਕਰਦਾ ਮੈਂ ਆਪਣੇ ਅਸੀ ਪਰਿਵਾਰਾਂ ਦਾ ਜਿਨ੍ਹਾਂ ਨੇ ਹਮੇਸ਼ਾ ਸਾਡੇ ਤੇ ਵਿਸ਼ਵਾਸ ਕਰਕੇ ਰਹਿ ਰਾਇਗਾ ਇਸ ਲੜਾਈ 'ਨਿ ਸਾਨੂੰ ਉੱਦੇ ਰਾਇਆ ਬੱਬਾ ਜੀ ਉਹ ਜਿਵੇਂ ਵੇਖਿਆ ਜਾਵੇ ਤਾਂ ਅਸੀ ਪਰਿਵਾਰਾਂ ਨਾਲ ਬਹੁਤ ਤਕੇਸ਼ਾਈ ਹੋ ਰਹੀ ਆ ਉਸ ਨੂੰ ਕਿਸ ਤਰ੍ਹਾਂ ਵੇਖਦੇ ਜੀ ਕਿਉਂਕਿ ਇਹ ਲਗਾਤਾਰ ਦੇਖੋ ਜੇਕਰ ਸਮੂਹ ਸਕਦਾ ਹੈ ਪਰ ਉਸ ਕਾਨੂੰਨ ਤੱਕ ਸਾਡੇ ਲੋਕਾਂ ਨੂੰ ਡਰਾ ਦਿੱਤਾ ਜਾਂਦਾ ਧਮਕਾ ਦਿੱਤਾ ਜਾਂਦਾ ਹੈ ਉਹਨਾਂ ਨੂੰ ਪੀਸ ਚੁੱਪਣ ਨਹੀਂ ਦਿੱਤਾ ਜਾਂਦਾ ਜਿਸ ਤਰ੍ਹਾਂ ਸਾਨੂੰ 13 ਸਾਲ ਜਿਹੜਾ ਹੈ ਉਹ ਸੰਘਰਸ਼ ਵਰਗੇ ਕਿੰਨਾ ਵੇਖੋ ਧਨਾੜ ਇੱਕ ਐਮਐਲਏ ਜਿਹੜਾ ਉਹ ਵਿਧਾਇਕ ਜਿਹੜਾ ਬਣ ਗਿਆ ਦੋਸ਼ੀ ਤੇ ਉਸ ਦੋਸ਼ੀ ਵੱਲੋਂ ਐਮਐਲਏ ਹੁੰਦਿਆ ਸਾਨੂੰ ਕਿੰਨਾ ਡਰਾਇਆ ਗਿਆ ਹੋਊਗਾ ਪਰ ਜਿਹੜੀ ਲੜਾਈ ਆ ਉਹ ਹਮੇਸ਼ਾ ਸੱਚ ਦੀ ਹੁੰਦੀ ਹੈ ਤੇ ਜਿਹੜੀ ਜਿੱਤ ਹੈ ਉਹ ਹਮੇਸ਼ਾ ਸੱਚ ਦੀ ਹੁੰਦੀ ਹੈ ਇਸ ਕਰਕੇ ਅੱਜ ਅਸੀਂ ਸੱਚ ਦੀ ਜਿੱਤੇ ਅਸੀਂ ਭਾਈਚਾਰੇ ਦੀ ਜਿਹੜੀ ਹੈ ਉਹ ਰੀਡਿੰਗ ਇੰਡੀਆ ਮੈਂ ਇੱਥੇ ਵਕੀਲ ਸਾਹਿਬ ਆਪਣੇ ਤੁਮਨ ਸਾਹਿਬ ਅਤੇ ਕੇਜ ਕਸ਼ਮ ਜੀ ਅਤੇ ਪੂਨਾ ਸਾਰਿਆਂ ਦਾ ਧੰਨਵਾਦ ਕਰਾਂਗਾ ਕਾਇਮੀ ਨੀ ਕੋ ਖਾਲਸਾ ਵੈਕੀ ਦੀ ਫਤਿਹ ਜਵਾਨੀ ਕੀ ਜੈਪੀ ਨਹਿਰਾਂ ਹਾਂਜੀ ਸਰ ਇੱਕ ਲੰਬੇ ਸਮੇਂ ਤੋਂ ਕੇਸ ਚੱਲ ਰਿਹਾ ਉਹਦੀ ਅੱਜ ਅਦਾਲਤ ਦੇ ਵਿੱਚ ਸੁਣਵਾਈ ਹੋਈ ਕੀ ਸਾਰਾ ਮੈਟਰ ਜੀ ਸਰ 4 ਤਿੰਨ 2013 ਨੂੰ ਇੱਕ ਪਰਚਾ ਹੋਇਆ ਸੀ ਜੀ ਦਵਿੰਦਰ ਕੁਮਾਰ ਸਾਧ ਸਿੰਘ ਅਰਵਿੰਦਰ ਸਿੰਘ ਉਸ ਜੋਸ਼ੀ ਮਨਜਿੰਦਰ ਸਿੰਘ ਉਸ ਸਾਪਾ ਕਵਲਦੀਪ ਸਿੰਘ ਉਸ ਤੇ ਗਗਨਪ੍ਰੀਤ ਸਿੰਘ ਦੇ ਨਾਮ ਜੀ ਉਸ ਤੋਂ ਬਾਅਦ ਸਰ ਪੰਜੜੀ ਦੋਸ਼ੀ ਫੇਰ 30 ਦੀ ਅਪਲੀਕੇਸ਼ਨ ਥੱਲੇ ਆਈ ਸੀ ਜੀ ਠੀਕ ਹੈ ਜੀ ਅੱਜ ਜੋ ਸਾਰੇ ਦੋਸ਼ੀ 11 ਹੈ 11 ਦੋਸ਼ੀ ਸਾਰੇ ਦੋਸ਼ੀ ਘਰਾਰ ਕੀਤੇ ਗਏ ਪ੍ਰਿੰਸ ਕੁਮਾਰ ਜੈਸਾ ਵਡੀਸ਼ਨਰ ਸ਼ਸ਼ਨ ਜੀ ਤਨਤਾ ਵੱਲੋਂ ਜੀ ਤੇ ਜਿਨ੍ਹਾਂ ਵਿੱਚੋਂ ਨੌ ਜਿਹੜੇ ਦੋਸ਼ੀ ਸੀ ਜਿੱਚੇ ਦਵਿੰਦਰ ਕੁਮਾਰ ਸਾਰ ਸਿੰਘ ਹਰਵਿੰਦਰ ਸਿੰਘ ਉਰਫ ਸ਼ੋਸ਼ੀ ਮਨਜਿੰਦਰ ਸਿੰਘ ਉਰਫ ਸਾਪਾ ਕਵਲਦੀਪ ਸਿੰਘ ਅਸ਼ਵਨੀ ਕੁਮਾਰ ਤਰਸੇਮ ਸਿੰਘ ਤੇ ਹਰਜਿੰਦਰ ਸਿੰਘ ਇਹ ਤਿੰਨ ਕਲਾਸ 1 ਕਲਾਸ 10 ਐਂਡ ਸ਼ਸ਼ਨ 4 ਸ਼ਿਡੂਲ ਕਾਸਟ ਐਂਡ ਸ਼ਿਡੂਲ ਡਰਾਈਵ ਐਕਟ ਦੇ ਵਿੱਚ 354 148 149 ਆਈਪੀਸੀ ਦੇ ਵਿੱਚ ਦੋਸ਼ੀ ਕਰਾਰ ਦਿੱਤੇ ਗਏ ਦੇ ਜਿਹੜੇ ਗੁਰਦੀਪ ਗੁਰਦੀਪ ਰਾਜ ਨਰਿੰਦਰਜੀਤ ਸਿੰਘ ਐਸਆਈ ਤੇ ਗਗਨਦੀਪ ਸਿੰਘ ਉਹ 323 148 10506 ਐਪੀਐਸਸੀ ਵਿੱਚ ਦੋਸ਼ੀ ਘਰਾਣਤੂਗੇ ਸਰ ਇਹਦੇ ਵਿੱਚ ਕੋਈ ਪੋਲਿਟਿਕਸ ਦਾ ਨਾਮ ਹੀ ਆ ਰਿਹਾ ਜੀ ਹਾਂਜੀ ਜੀ ਮਨਜਿੰਦਰ ਸਿੰਘ ਲਾਲਪੁਰਾ ਜੀ ਕੋਕੂ ਸਾਹਿਬ ਐਮਲਿਆ ਬਜੂ ਜੀ ਉਹ ਵੀ ਦੋਸ਼ੀ ਘਰਾਣਤੂਗੇ ਜੀ ਜੀ ਕੇਸ ਗੱਜ ਕੋ ਚੱਲ ਰਿਹਾ ਜੀ ਇਹ ਹਾਂਜੀ ਕੇਸ ਜੱਜ ਕੋ ਕੇਸ ਚੱਲ ਰਿਹਾ ਡੀ. ਕੇ ਮਾਜ ਜੱਜ ਸਾਹਿਬ ਅਡੀਸ਼ਨਲ ਸ਼ਹਿਰੀ ਤਰਫਾ ਠੀਕ ਹੈ